ਪੇਸ਼ੀ ਸੀਗੀ ਸਾਹਿਬਜ਼ਾਦਿਆਂ ਦੀ, ਤਾਂ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਸੀਗਾ ਕਿ ਦੋ ਤੁਹਾਡੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਸ਼ਹੀਦ ਕਰਤੇ ਤੇ ਦੋ ਤੁਹਾਨੂੰ ਇੱਥੇ ਅਸੀਂ ਸ਼ਹੀਦ ਕਰ ਦੇਣਾ, ਮੁੜ ਕੇ ਤੁਹਾਡੇ ਕੋਲ ਕੁਝ ਨਹੀਂ ਰਹਿਣਾ। ਫੇਰ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਸੀਗਾ, ਸਾਡੇ ਪਿੱਛੇ ਸਾਡਾ ਪੂਰਾ ਪੰਥ ਖੜਾ ਆ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਜਵਾਬ ਦਿੱਤਾ ਸੀਗਾ ਕਿ ਹਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ ਆ। ਮਾੜਾ ਜਿਹਾ ਕੈਮਰਾ ਘੁਮਾ ਕੇ ਦਿਖਾ ਦੇ ਕਿੰਨੀਆਂ ਟਰਾਲੀਆਂ ਨੇ, ਦਸ ਪੰਦਰਾਂ ਕਿਲੋਮੀਟਰ ਦੂਰ ਤੱਕ ਟਰਾਲੀਆਂ ਨੇ। ਜਿਹੜੇ ਇੰਨੀਆਂ ਟਰਾਲੀਆਂ ਨੇ, ਜਾਮ ਨਹੀਂ ਖੁੱਲ ਰਿਹਾ। ਜਿਹੜੇ ਪੰਜਾਬ ਦੇ ਨੌਜਵਾਨ ਨੂੰ ਜਿਹੜੇ ਪੰਜਾਬ ਦੇ ਨੌਜਵਾਨ ਨੂੰ ਨਸ਼ੇੜੀ ਕਹਿੰਦੇ ਆ, ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਐਂ ਕਹਿੰਦੇ ਆ ਕਿ ਜੀ ਪੰਜਾਬ ਤਾਂ ਨੌਜਵਾਨੀ ਖਤਮ ਹੋ ਗਈ, ਆ ਫਤਿਹਗੜ੍ਹ ਸਾਹਿਬ ਆ ਕੇ ਦੇਖੋ। ਅੱਜ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਇੰਨੇ ਖੁਸ਼ ਹੋਣੇ ਆ। ਆਹੀ ਨੌਜਵਾਨ ਸਾਸ ਆ ਪੰਜਾਬ ਆ, ਐਵੇਂ ਕਿਸੇ ਭੁਲੇਖੇ 'ਚ ਨਾ ਰਹਿ ਜਾਓ। ਆ ਪੰਜਾਬ ਦੇ ਨੌਜਵਾਨ ਹਰੇਕ ਜਗ੍ਹਾ ਗਏ ਨੇ। ਅੱਜ ਪੰਜਾਬ ਦੇ ਨੌਜਵਾਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਟਰਾਲੀਆਂ ਲੈ ਕੇ ਆਏ ਨੇ। ਸੋਚ ਕੇ ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿੰਨੇ ਖੁਸ਼ ਹੋਣੇ ਆ। ਕਿਸੇ ਹੋਰ ਦਾ ਧਰਮ ਬਚਾਉਣ ਵਾਸਤੇ ਉਹਨਾਂ ਨੇ ਆਪਣੇ ਪੁੱਤ ਕੁਰਬਾਨ ਕਰਾਤੇ। ਅੱਜ ਅਸੀਂ ਉਹਨਾਂ ਦੇ ਪੁੱਤ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਆ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪੁੱਤ ਨੇ, ਇੱਕ ਵੀ ਵਜ਼ੀਰ ਖਾਨ ਦਾ ਪੁੱਤ ਦਿਖਦਾ ਇੱਥੇ? ਆ ਸਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਦਿਖਦੇ ਨੇ। ਇਸ ਲਈ ਕਿਸੇ ਵਹਿਮ 'ਚ ਨਾ ਰਹਿਓ, ਪਰ ਸਿੱਖ ਧਰਮ ਦੇ ਨੌਜਵਾਨ ਹਜੇ ਵੀ ਜਿਉਂਦੇ ਨੇ। ਬੋਲੇ ਸੋ ਨਿਹਾਲ, ਸ੍ਰੀ ਅਕਾਲ।